ਹਾਂਜੀ ਦੋਸਤੋ, ਇਸ ਵੀਡੀਓ ਤੇ ਕਲਿੱਕ ਕਰਨ ਲਈ ਤੁਹਾਡਾ ਨਿੱਘਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਅਕਤੂਬਰ ਮਹੀਨੇ ਵਿੱਚ ਲਗਾਈਆਂ ਜਾਣ ਵਾਲੀਆਂ ਸਬਜ਼ੀਆਂ ਦੀ। ਕਿਹੜੀਆਂ ਪੱਚੀ ਸਬਜ਼ੀਆਂ ਆਪਾਂ ਅਕਤੂਬਰ ਮਹੀਨੇ ਵਿੱਚ ਆਪਣੇ ਘਰ ਦੀ ਛੱਤ ਜਾਂ ਟੈਰਸ ਗਾਰਡਨ ਜਾਂ ਘਰ ਦੇ ਵਿਹੜੇ ਵਿੱਚ ਲਗਾ ਸਕਦੇ ਹਾਂ, ਉਹਨਾਂ ਦੀ ਆਪਾਂ ਗੱਲ ਕਰਾਂਗੇ। ਇੱਕੇ ਵੀਡੀਓ ਵਿੱਚ ਸਾਨੂੰ ਪੂਰੀ ਜਾਣਕਾਰੀ ਮਿਲ ਜਾਣੀ ਕਿਹੜੀਆਂ ਪੱਚੀ ਸਬਜ਼ੀਆਂ ਤੁਸੀਂ ਲਗਾ ਸਕਦੇ ਹੈ। ਇਹ ਬੜੇ ਹੀ ਆਸਾਨੀ ਨਾਲ ਹੋ ਜਾਣੀ ਹੈ। ਵੀਡੀਓ ਪੂਰਾ ਦੇਖ ਲਿਓ, ਪੰਜ ਛੇ ਮਿੰਟ ਦਾ ਹੀ ਹੈ। ਪਹਿਲੀ ਸਬਜ਼ੀ ਹੈਗੀ ਜੀ ਆਪਣਾ ਮਟਰ। ਤੁਸੀਂ ਮਟਰ ਆਪਣੇ ਘਰ ਦੀ ਛੱਤ 'ਤੇ ਲਗਾ ਸਕਦੇ ਹੈ, ਬੜੇ ਆਸਾਨੀ ਨਾਲ ਇਹ ਹੋ ਜਾਂਦਾ। ਹੁਣ ਇਹਦਾ ਬਿਲਕੁਲ ਸਹੀ ਮੌਸਮ ਹੈ ਲਗਾਉਣ ਦਾ, ਤੁਸੀਂ ਮਟਰ ਲਗਾ ਲਓ। ਪੂਰੀ ਸਰਦੀ ਇਹਨੇ ਚੱਲਣਾ, ਪੂਰੀ ਸਰਦੀ ਤੁਸੀਂ ਘਰ ਦਾ ਔਰਗੈਨਿਕ ਮਟਰ ਖਾਓ, ਕੋਈ ਕੈਮੀਕਲ ਦੀ ਲੋੜ ਨਹੀਂ, ਬੜਾ ਵਧੀਆ ਹੋ ਜਾਂਦਾ। ਦੂਜੀ ਸਬਜ਼ੀ ਹੈਗੀ ਹੈ ਆਪਣੀ ਮੇਥੀ। ਮੇਥੀ ਬਹੁਤ ਹੀ ਪੌਸ਼ਟਿਕ ਇੱਕ ਸਬਜ਼ੀ ਹੈ, ਜੋ ਸਰਦੀਆਂ ਵਿੱਚ ਬਹੁਤ ਹੀ ਜ਼ਰੂਰੀ ਸਬਜ਼ੀ ਹੈ। ਸਾਗ ਵਿੱਚ ਜਾਂ ਮੇਥੀ ਵਾਲੀਆਂ ਰੋਟੀਆਂ, ਮੱਕੀ ਦੀ ਰੋਟੀ ਵਿੱਚ ਮੇਥੀ ਪਾ ਕੇ ਆਪਾਂ ਖਾਂਦੇ। ਇਸ ਲਈ ਤੁਸੀਂ ਮੇਥੀ ਜ਼ਰੂਰ ਬੀਜ ਲਓ, ਬਹੁਤ ਵਧੀਆ ਹੋ ਜਾਂਦੀ ਹੈ। ਅਗਲੀ ਸਬਜ਼ੀ ਹੈਗੀ ਹੈ ਜਾਣੀ ਪਾਲਕ। ਪਾਲਕ ਤਾਂ ਸਾਰਾ ਸਾਲ ਚੱਲਦੀ ਹੈ, ਸਾਗ ਦੇ ਵਿੱਚ ਇਹ ਪੈਣੀ ਓ ਪੈਣੀ ਹੈ, ਜਾਂ ਆਪਣਾ ਪਾਲਕ ਪਨੀਰ ਬਣਾ ਕੇ ਵੀ ਖਾ ਸਕਦੇ ਹਾਂ। ਪਾਲਕ ਬੀਜ ਲਓ, ਬਹੁਤ ਵਧੀਆ ਹੋ ਜਾਂਦੀ ਹੈ। ਇਹ ਦੇਖੋ ਆਪਣੇ ਉੱਗੀ ਹੋਈ ਹੈ ਪਾਲਕ, ਆਪਣੇ ਇਹ ਟੈਰਸ ਗਾਰਡਨ 'ਤੇ ਹੀ ਲਗਾਈ ਹੋਈ ਹੈ, ਇਹ ਉੱਗੀ ਹੋਈ ਹੈ, ਛੋਟੀ ਛੋਟੀ ਹੈ ਹਲੇ, ਇਹ ਹੋਣ ਵਾਲੀ ਹੈ, ਬਸ ਇਹਨੂੰ ਦਸ ਦਿਨ ਤੱਕ ਹੋ ਜਾਣਾ। ਅਗਲੀ ਸਬਜ਼ੀ ਹੈਗੀ ਜੀ ਆਪਣਾ ਧਨੀਆ। ਧਨੀਆ ਤੁਸੀਂ ਲਗਾ ਸਕਦੇ ਆ। ਧਨੀਏ ਨੂੰ ਪਾਣੀ 'ਚ ਡਿੱਪ ਕਰਕੇ ਰੱਖ ਦਿਓ ਰਾਤ ਨੂੰ, ਅਗਲੇ ਦਿਨ ਸਵੇਰੇ ਬੀਜ ਦਿਓ ਉਹਨੂੰ, ਬੜਾ ਆਸਾਨੀ ਨਾਲ ਜੰਮ ਜਾਂਦਾ। ਜੇ ਭਿਓ ਕੇ ਬੀਜੂਗੇ ਤਾਂ ਬੜੀ ਆਸਾਨੀ ਨਾਲ ਜੰਮ ਜਾਂਦਾ, ਜਰਮੀਨੇਟ ਬਹੁਤ ਵਧੀਆ ਹੁੰਦਾ। ਧਨੀਆ ਤੁਸੀਂ ਲਗਾ ਲਓ, ਪੂਰੀ ਸਰਦੀ ਧਨੀਆ ਖਾਣ ਨੂੰ ਤੁਹਾਨੂੰ ਮਿਲ ਹੀ ਜਾਣਾ। ਅਗਲੀ ਸਬਜ਼ੀ ਹੈਗੀ ਆਪਣੀ ਮੂਲੀ। ਮੂਲੀ ਲੀਵਰ ਵਾਸਤੇ ਬੜੀ ਚੰਗੀ ਹੈ, ਤੁਸੀਂ ਮੂਲੀ ਲਗਾ ਲਓ, ਸਾਰਾ ਸਾਲ ਮੂਲੀ ਚੱਲਣੀ ਹੈ। ਮੂਲੀ ਵਾਲੇ ਪਰੌਂਠੇ, ਮੂਲੀ ਦਾ ਸਲਾਦ ਸਾਰੀ ਸਰਦੀ ਚੱਲਣਾ। ਮੂਲੀ ਸਿਹਤ ਲਈ ਬਹੁਤ ਚੰਗੀ ਹੁੰਦੀ ਹੈ। ਆਪਣੇ ਘਰ ਦੀ ਛੱਤ 'ਤੇ ਬੜੀ ਹੀ ਆਰਾਮ ਨਾਲ ਹੋ ਜਾਂਦੀ। ਵੱਟਾਂ ਬਣਾ ਕੇ ਲਾ ਲਿਓ, ਵੱਟਾਂ ਬਣਾ ਕੇ ਨਾ ਫੇਰ ਲਗਾ ਲਿਓ, ਬਹੁਤ ਵਧੀਆ ਲੰਬੀ ਲੰਬੀ ਮੂਲੀ ਹੋ ਜੂ। ਅਗਲੀ ਸਬਜ਼ੀ ਹੈਗੀ ਹੈ ਆਪਣੀ ਚੁਕੰਦਰ। ਇਹ ਇੱਕ ਸਲਾਦ ਦੇ ਤੌਰ 'ਤੇ ਵਰਤੀ ਜਾਣ ਵਾਲੀ ਸਬ ਸਬਜ਼ੀ ਹੈ ਅਤੇ ਇਹ ਲੀਵਰ ਲਈ ਬਹੁਤ ਚੰਗੀ ਹੈ। ਤੁਸੀਂ ਚੁਕੰਦਰ ਲਗਾ ਲਓ, ਲੀਵਰ ਵਾਸਤੇ, ਆਪਣੀਆਂ ਜਿਹੜੀਆਂ ਸਰੀਰ ਦੀਆਂ ਨਾੜਾਂ ਨੂੰ ਇਹ ਖੋਲ੍ਹਦੀ ਹੈ, ਖੂਨ ਦਾ ਬਲੱਡ ਫਲੋ ਬਣਾ ਵਧਾਉਂਦੀ ਹੈ। ਇਹ ਬਹੁਤ ਵਧੀਆ ਸਬਜ਼ੀ ਹੈ, ਤੁਸੀਂ ਲਗਾ ਲਓ। ਅਗਲੀ ਸਬਜ਼ੀ ਹੈਗੀ ਹੈ ਟਮਾਟਰ। ਸਬਜ਼ੀ ਵਿੱਚ ਵੀ ਟਮਾਟਰ ਪੈਂਦਾ ਅਤੇ ਸਲਾਦ ਵਿੱਚ ਵੀ ਖਾਇਆ ਜਾਂਦਾ। ਟਮਾਟਰ ਲਗਾ ਲਓ, ਹੁਣ ਲਗਾਇਆ ਹੋਇਆ ਟਮਾਟਰ ਤੁਹਾਡਾ ਡੇਢ ਤੋਂ ਦੋ ਮਹੀਨੇ ਬਾਅਦ ਫਰੂਟਿੰਗ ਤੁਹਾਡੀ ਸ਼ੁਰੂ ਹੋ ਜਾਣੀ, ਬਹੁਤ ਵਧੀਆ ਟਮਾਟਰ ਹੋ ਜੂਗੇ। ਤੁਸੀਂ ਲਗਾ ਲਓ ਟਮਾਟਰ। ਇਹ ਆਪਣੇ ਛੱਤ 'ਤੇ ਹੀ ਲੱਗਿਆ ਹੋਇਆ ਟਮਾਟਰ ਦਾ ਬੂਟਾ, ਤੁਸੀਂ ਦੇਖ ਸਕਦੇ ਹੋ।
ਅਗਲੀ ਸਬਜ਼ੀ ਹੈਗੀ ਹੈ ਆਪਣੀ ਗਾਜਰ। ਗਾਜਰ ਤੁਸੀਂ ਲਗਾ ਸਕਦੇ ਹੋ। ਗਾਜਰ ਲਗਾਉਣੇ ਦਾ ਬਸ ਇੱਕੇ ਤਰੀਕਾ ਹੈ ਕਿ ਮਿੱਟੀ ਹੈ ਜਿਹੜੀ ਉਹ ਰੇਤਲੀ ਹੋਣੀ ਚਾਹੀਦੀ ਹੈ। ਰੇਤਲੀ ਮਿੱਟੀ ਵਿੱਚ ਗਾਜਰ ਬਹੁਤ ਵਧੀਆ ਹੁੰਦੀ ਹੈ, ਮੋਟੀ ਵੀ ਹੋਊਗੀ, ਲੰਬੀ ਵੀ ਹੋਊਗੀ। ਜਿੰਨੀ ਸਰਦੀ ਵੱਧਦੀ ਜਾਣੀ, ਉਨੀ ਗਾਜਰ ਵਧੀਆ ਹੋਊਗੀ। ਹੁਣ ਤੁਸੀਂ ਗਾਜਰ ਬੀਜ ਸਕਦੇ ਹੋ ਬੜੀ ਆਸਾਨੀ ਨਾਲ। ਅਗਲੀ ਸਬਜ਼ੀ ਹੈਗੀ ਹੈ ਜੀ ਆਪਣੀ ਗੋਭੀ। ਗੋਭੀ ਵੀ ਸਾਰਾ ਸਰਦੀ ਚੱਲਣੀ ਹੈ ਸਬਜ਼ੀ। ਪਹਿਲਾਂ ਵੀ ਗੋਭੀ ਲੱਗ ਲਈ, ਹੁਣ ਵੀ ਲੱਗੀ, ਅੱਗੇ ਵੀ ਲੱਗੀ ਜਾਣੀ। ਹੁਣ ਤੁਸੀਂ ਗੋਭੀ ਲਾ ਲਓ, ਡੇਢ ਕੁ ਮਹੀਨੇ ਬਾਅਦ ਤੁਹਾਡੀ ਗੋਭੀ ਇਹ ਤਿਆਰ ਹੋ ਜੂਗੀ। ਬਹੁਤ ਵਧੀਆ, ਗੋਭੀ ਲਗਾ ਲਓ, ਬੜੀ ਆਸਾਨੀ ਨਾਲ ਇਹ ਹੋ ਜੂਗੀ। ਵੱਟਾਂ 'ਤੇ ਲਗਾ ਲਿਓ ਇਹਨੂੰ। ਅਗਲੀ ਹੈਗੀ ਆਪਣੀ ਬੰਦ ਗੋਭੀ। ਬੰਦ ਗੋਭੀ ਵੀ ਤੁਸੀਂ ਹੁਣ ਲਗਾ ਸਕਦੇ ਆ। ਬੰਦ ਗੋਭੀ ਵੀ ਬਹੁਤ ਚੰਗੀ ਸਬਜ਼ੀ ਹੈ। ਇੱਕ ਇਹ ਆਪਣੀ ਸਰੀਰ ਦੀ ਨ ਸਵੈਲਿੰਗ ਹੁੰਦੀ ਹੈ ਜੀ, ਆਪਣੇ ਅੰਦਰੂਨੀ ਹਿੱਸਿਆਂ ਵਿੱਚ ਕੋਈ ਸਵੈਲਿੰਗ ਹੋਵੇ, ਸੋਜਸ਼ ਹੋਵੇ, ਉਹਨੂੰ ਘਟਾਉਂਦੀ ਹੈ। ਗੋਭੀ ਬਹੁਤ ਹੀ ਵਧੀਆ ਇਹ ਫੁੱਲ ਬੰਦ ਗੋਭੀ ਜਿਹੜੀ ਬਹੁਤ ਵਧੀਆ ਹੁੰਦੀ ਹੈ। ਅਗਲੀ ਸਬਜ਼ੀ ਹੈਗੀ ਆਪਣੀ ਗੰਢ ਗੋਭੀ। ਗੰਢ ਗੋਭੀ ਇੱਕ ਤਰੀਕੇ ਦੀ ਗਰਮ ਤਸੀਰ ਦੀ ਸਬਜ਼ੀ ਹੈ। ਇਹ ਸਰਦੀਆਂ ਵਿੱਚ ਬਹੁਤ ਵਧੀਆ ਤੁਸੀਂ ਬਣਾ ਸਕਦੇ ਆ, ਖਾ ਲਗਾ ਸਕਦੇ ਆ। ਬਣਾਉਣ ਵਾਸਤੇ ਤੁਸੀਂ ਇਹਨੂੰ ਲਗਾ ਲਓ, ਬੜੀ ਸਵਾਦ ਬਣਦੀ ਹੈ। ਇੱਕ ਗਰਮ ਤਸੀਰ ਦੀ ਸਬਜ਼ੀ ਹੈ, ਸਬ ਸਰਦੀਆਂ ਵਿੱਚ ਬਿਲਕੁਲ ਚੱਲਦੀ ਹੈ ਇਹ। ਅਗਲੀ ਸਬਜ਼ੀ ਹੈਗੀ ਜੀ ਆਪਣੀ ਬਰੋਕਲੀ। ਬਰੋਕਲੀ ਸਲਾਦ ਦੇ ਤੌਰ 'ਤੇ ਵੀ ਵਰਤੀ ਜਾਂਦੀ ਹੈ ਅਤੇ ਤੁਸੀਂ ਕੁੱਕ ਕਰਕੇ ਵੀ ਇਹਨੂੰ ਖਾ ਸਕਦੇ। ਬਰੋਕਲੀ ਦੇ ਵਿੱਚ ਬਹੁਤ ਗੁਣ ਪਾਏ ਜਾਂਦੇ, ਐਂਟੀਆਕਸੀਡੈਂਟ ਪਾਏ ਜਾਂਦੇ ਇਹਦੇ ਵਿੱਚ। ਤੁਸੀਂ ਬਰੋਕਲੀ ਲਗਾ ਲਓ, ਸਲਾਦ ਦੇ ਤੌਰ 'ਤੇ ਖਾਓ ਜਾਂ ਇਹਨੂੰ ਕੁੱਕ ਕਰਕੇ ਖਾਓ, ਬਹੁਤ ਵਧੀਆ ਚੀਜ਼ ਹੈ। ਗੋਭੀ ਤੋਂ ਥੋੜ੍ਹੀ ਜਿਹੀ ਕੁਆਲਿਟੀ ਇਹਦੀ ਉੱਪਰ ਚਲੇ ਜਾਂਦੀ ਹੈ। ਅਗਲੀ ਸਬਜ਼ੀ ਹੈਗੀ ਜੀ ਆਪਣੀ ਜੁਕਨੀ, ਜਾਂ ਇਹਨੂੰ ਤੋਰੀ ਪੇਠਾ ਵੀ ਕਹਿ ਦਿੰਦੇ ਆਪਾਂ। ਇਹ ਦੋ ਰੰਗਾਂ 'ਚ ਆਉਂਦੀ ਹੈ, ਪੀਲੀ ਆਉਂਦੀ ਹੈ, ਇਹ ਸਾਹਮਣੇ ਤੁਹਾਡੇ ਪੀਲੀ ਹੈ, ਜਾਂ ਹਰੀ ਆਉਂਦੀ। ਤੁਸੀਂ ਹਰੀ ਲਗਾ ਲਓ ਜਾਂ ਪੀਲੀ ਲਗਾ ਲਓ, ਜਿਹੜੀ ਵੀ ਤੁਹਾਨੂੰ ਸਹੀ ਲੱਗਦੀ ਉਹ ਤੁਸੀਂ ਲਗਾ ਸਕਦੇ ਆ। ਬੜੀ ਸਵਾਦ ਸਬਜ਼ੀ ਬਣਦੀ ਹੈ, ਇੱਕ ਕੱਦੂ ਟਾਈਪ ਹੁੰਦੀ ਹੈ ਇਹ। ਅਗਲੀ ਸਬਜ਼ੀ ਹੈਗੀ ਜੀ ਆਪਣੀ ਚੱਪਣ ਕੱਦੂ ਜਾਂ ਚੱਪਣ ਟਿੰਡਾ। ਇਹ ਤੁਸੀਂ ਲਗਾ ਸਕਦੇ ਆ, ਇਹ ਵੀ ਬਹੁਤ ਵਧੀਆ ਹੋ ਜਾਂਦਾ, ਚੱਪਣ ਟਿੰਡਾ ਜਾਂ ਚੱਪਣ ਕੱਦੂ। ਇਹਦੀ ਸਬਜ਼ੀ ਵੀ ਬਹੁਤ ਵਧੀਆ ਸਵਾਦ ਬਣਦੀ ਹੈ। ਇਹ ਤੁਸੀਂ ਲਗਾ ਸਕਦੇ ਆ, ਬੜੇ ਆਸਾਨੀ ਨਾਲ ਇਹ ਵੀ ਹੋ ਜਾਂਦਾ। ਛੋਟਾ ਬੂਟੇ ਹੀ ਹੁੰਦੇ ਛੋਟੇ ਛੋਟੇ ਇਹਦੇ, ਬੜੇ ਆਸਾਨੀ ਨਾਲ ਇਹ ਹੋ ਜਾਂਦਾ। ਅਗਲੀ ਸਬਜ਼ੀ ਹੈਗੀ ਜੀ ਆਪਣੀ ਸਰ੍ਹੋਂ। ਤੁਸੀਂ ਸਰ੍ਹੋਂ ਬੀਜ ਸਕਦੇ ਆ, ਬੜੇ ਆਸਾਨੀ ਨਾਲ ਇਹ ਹੋ ਸਕਦੀ ਹੈ। ਹੁਣ ਸਰ੍ਹੋਂ ਦਾ ਬਹੁਤ ਵਧੀਆ ਮੌਸਮ ਹੈ ਬੀਜਣ ਦਾ। ਅਗਲੀ ਹੈਗੀ ਆਪਣੀ ਗੋਭੀ ਸਰ੍ਹੋਂ। ਤੁਸੀਂ ਗੋਭੀ ਸਰ੍ਹੋਂ ਵੀ ਬੀਜ ਸਕਦੇ ਆ। ਗੋਭੀ ਸਰ੍ਹੋਂ ਵੀ ਬੜੀ ਵਧੀਆ ਤਰੀਕੇ ਨਾਲ ਹੋ ਜਾਂਦੀ, ਮਿੱਠਾ ਹੁੰਦਾ ਇਹਦਾ, ਆਪਾਂ ਸਾਗ ਬਣਾਉਂਦੇ ਹਾਂ। ਅਗਲੀ ਹੈਗੀ ਆਪਣੀ ਕੇਲਾ ਸਰ੍ਹੋਂ। ਤੁਸੀਂ ਕੇਲਾ ਸਰ੍ਹੋਂ ਵੀ ਬੀਜ ਸਕਦੇ ਆ, ਇਹਦਾ ਵੀ ਸਾਗ ਮਿੱਠਾ ਹੁੰਦਾ, ਬਹੁਤ ਵਧੀਆ ਹੁੰਦੀ ਇਹ। ਅਗਲੀ ਸਬਜ਼ੀ ਹੈਗੀ ਆਪਣੀ ਗੁਆਰ ਫਲੀ। ਗੁਆਰ ਫਲੀ ਤੁਸੀਂ ਬੀਜ ਸਕਦੇ ਆ, ਇਹ ਵੀ ਬੜੀ ਆਸਾਨੀ ਨਾਲ ਹੋ ਜਾਂਦੀ ਹੈ। ਗੁਆਰ ਫਲੀ ਛੋਟੇ ਛੋਟੇ ਬੂਟੇ ਹੁੰਦੇ ਇਹਦੇ, ਜ਼ਿਆਦਾ ਵੱਡੇ ਬੂਟੇ ਨਹੀਂ ਹੁੰਦੇ। ਤੁਸੀਂ ਇਹਨੂੰ ਬੀਜ ਸਕਦੇ ਆ, ਅਕਤੂਬਰ ਮਹੀਨੇ ਵਿੱਚ ਇਹ ਬੜੇ ਆਰਾਮ ਨਾਲ ਹੋ ਜਾਂਦੀ ਹੈ ਗੁਆਰ ਫਲੀ। ਤੁਸੀਂ ਦੇਖਦੇ ਹੋਣੇ ਬਾਜ਼ਾਰ ਵਿੱਚ ਪਈ ਹੁੰਦੀ ਹੈ। ਤੁਸੀਂ ਆਪਣੇ ਘਰ 'ਤੇ ਉਗਾ ਸਕਦੇ ਆ, ਗੁਆਰ ਫਲੀ ਬੜੇ ਵਧੀਆ ਤਰੀਕੇ ਨਾਲ ਹੋ ਜਾਂਦੀ ਹੈ। ਅਗਲੀ ਸਬਜ਼ੀ ਹੈਗੀ ਜਿਹੜੀ ਹਰੀ ਮਿਰਚ।
ਹਰੀ ਮਿਰਚ ਜੇ ਤੁਸੀਂ ਕੌੜੀ ਲਗਾਉਣੀ ਚਾਹੁੰਦੇ, ਕੌੜੀ ਲਗਾ ਸਕਦੇ ਹੈ। ਜੇ ਘੱਟ ਕੌੜੀ ਵਾਲੀ ਲਗਾਉਣਾ ਚਾਹੁੰਦੇ, ਘੱਟ ਕੌੜੀ ਵਾਲੀ, ਬੜੀ ਆਸਾਨੀ ਨਾਲ ਹੋ ਜਾਂਦੀ ਹੈ ਮਿਰਚ। ਇਹ ਦੇਖ ਲਓ, ਆਪਣੀ ਕਿੱਡੀ ਕਿੱਡੀਆਂ ਮੋਟੀਆਂ ਮਿਰਚਾਂ ਲੱਗੀਆਂ ਹੋਈਆਂ, ਆਪਣੀ ਘਰ ਦੀ ਛੱਤ 'ਤੇ ਇਹ ਲੱਗੀਆਂ ਹੋਈਆਂ, ਤੁਸੀਂ ਦੇਖ ਰਹੇ ਜਿਹੜੀਆਂ ਮਿਰਚਾਂ। ਅਗਲੀ ਸਬਜ਼ੀ ਹੈਗੀ ਆਪਣੀ ਪਿਆਜ਼। ਪਿਆਜ਼ ਤੁਸੀਂ ਲਾ ਸਕਦੇ ਹੋ ਅਤੇ ਇਹਨੂੰ ਹਰਾ ਹੀ ਪੱਟ ਕੇ ਖਾ ਖਾ ਸਕਦੇ ਹਾਂ ਆਪਾਂ, ਹਰਾ ਹੀ ਪੱਟ ਕੇ ਖਾਣਾ ਹੁੰਦਾ ਇਹਨੂੰ। ਪਨੀਰੀ ਬਾਜ਼ਾਰ ਵਿੱਚ ਮਿਲ ਰਹੀ ਹੈ, ਤੁਸੀਂ ਪਨੀਰੀ ਬਾਜ਼ਾਰ ਤੋਂ ਲੈ ਕੇ ਪਿਆਜ਼ ਦੀ ਤੁਸੀਂ ਬੜੇ ਆਸਾਨੀ ਨਾਲ ਇਹਨੂੰ ਲਾ ਸਕਦੇ ਹੋ, ਬੜੇ ਆਸਾਨੀ ਨਾਲ ਹੋ ਜਾਂਦਾ। ਇਹ ਕਿਸੇ ਹੋਰ ਆਪਣੀ ਫਸਲ ਦੇ ਵਿੱਚ ਵੀ ਲਗਾ ਦੂੰਗੇ ਤਾਂ ਵੀ ਇਹ ਹੋ ਜਾਂਦਾ। ਅਗਲਾ ਸਬਜ਼ੀ ਹੈਗੀ ਜੀ ਆਪਣੀ ਬੈਂਗਣ। ਇਹ ਆਪਣੇ ਘਰ ਦੀ ਛੱਤ 'ਤੇ ਹੀ ਲੱਗੇ ਹੋਏ ਬੈਂਗਣ, ਤੁਸੀਂ ਦੇਖ ਲਓ, ਬੜੇ ਆਸਾਨੀ ਨਾਲ ਇਹ ਹੋ ਜਾਂਦੇ। ਬੈਂਗਣ ਬਹੁਤੀ ਕੇਅਰ ਨਹੀਂ ਮੰਗਦਾ, ਇਹ ਤਗੜ ਧੂਸ ਜਿਹਾ ਹੁੰਦਾ, ਇਹ ਹੋ ਹੀ ਜਾਂਦਾ ਜਿਵੇਂ ਮਰਜ਼ੀ ਇਹਨਾਂ ਹੋਈ ਜਾਣਾ। ਬੈਂਗਣੀ ਵੀ ਲਗਾ ਸਕਦੇ ਤੁਸੀਂ, ਜੇ ਤੁਹਾਨੂੰ ਬੈਂਗਣੀ ਪਸੰਦ ਹੈ ਤੁਸੀਂ ਬੈਂਗਣੀ ਲਗਾ ਲਓ। ਅਗਲੀ ਸਬਜ਼ੀ ਹੈਗੀ ਆਪਣੀ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਤੁਸੀਂ ਲਾ ਸਕਦੇ ਹੋ ਹੁਣ ਵੀ ਦਸ ਦਿਨ ਤੱਕ ਵੀ ਲਾ ਸਕਦੇ ਹੈ, ਪੰਦਰਾਂ ਦਿਨ ਤੱਕ ਵੀ ਲਾ ਸਕਦੇ ਹੈ। ਇਹਦਾ ਸੀਜ਼ਨ ਹੁਣ ਸਟਾਰਟ ਹੈ। ਹਰੀ ਲਾ ਲਓ, ਪੀਲੀ ਲਾ ਲਓ ਜਾਂ ਲਾਲ ਲਾ ਲਓ, ਜਿਹੜੀ ਵੀ ਤੁਹਾਨੂੰ ਪਸੰਦ ਹੈ ਉਹ ਸ਼ਿਮਲਾ ਮਿਰਚ ਤੁਸੀਂ ਲਗਾ ਸਕਦੇ ਹੋ। ਬੜੀ ਆਸਾਨੀ ਨਾਲ ਹੋ ਜਾਂਦੀ ਹੈ, ਛੋਟੇ ਗਮਲੇ ਵਿੱਚ ਵੀ ਹੋ ਜਾਂਦੀ ਹੈ। ਹਾਂਜੀ ਦੋਸਤੋ, ਜੇ ਤੁਹਾਨੂੰ ਇਹ ਵੀਡੀਓ 'ਚ ਦਿੱਤੀ ਗਈ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ।